ਜਿਹੜੇ ਲੋਕ ਚਿਕਨ ਮਟਨ ਖਾਂਦੇ ਆ, ਉਹ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਨਾ ਖਾਣ, ਬਟ ਉਹ fish ਵੀ ਕੰਜ਼ਿਊਮ ਕਰਨ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 1.85 ਲੱਖ ਟਨ ਸਾਲਾਨਾ ਮੱਛੀ ਜਿਹੜੀ ਉਹ ਪੈਦਾ ਹੋ ਰਹੀ ਹੈ। ਇਹ ਮੱਛੀ ਸਿਰਫ ਖਾਣ ਦੇ ਕੰਮ ਨਹੀਂ ਆਉਂਦੀ। ਆਮ ਤੁਸੀਂ ਦੇਖੋਗੇ ਪਬਲਿਕ ਪਲੇਸਿਸ 'ਤੇ ਅਸੀਂ ਜਾਂਦੇ ਹਾਂ, ਏਅਰਪੋਰਟਸ ਤੇ ਜਾਂਦੇ ਹਾਂ, ਹੈ ਨਾ, ਹਸਪੀਟਲਸ 'ਚ ਜਾਂਦੇ ਹਾਂ, ਹੋਟਲਸ 'ਚ ਜਾਂਦੇ ਹਾਂ, ਤੇ ਤੁਹਾਨੂੰ ਇੱਕ fish ਐਕਵੇਰੀਅਮ ਮਿਲਣਗੇ, ਉਹ 'ਚ ਰੰਗ ਬਰੰਗੀਆਂ ਮੱਛੀਆਂ ਰੱਖੀਆਂ ਜਾਂਦੀਆਂ। ਸੋ ਪਿਛਲੇ ਕੁਝ ਸਾਲਾਂ ਤੋਂ ਲੋਕਾਂ ਦਾ ਇਹਦੇ ਵੱਲ ਵੀ ਰੁਝਾਨ ਵਧਿਆ। ਪੰਜਾਬ, ਹਰਿਆਣਾ ਤੇ ਰਾਜਸਥਾਨ ਉਹ ਸਟੇਟਸ ਨੇ ਜਿਹੜਾ ਸਭ ਤੋਂ ਲੋ fish ਕੰਜ਼ੰਪਸ਼ਨ ਹੁੰਦੀ ਹੈ ਜਿੱਥੇ। Fish ਹੈਗੀ ਆ, ਉਹਦੀ ਨਿਊਟ੍ਰੀਟਿਵ ਵੈਲਿਊ ਬਹੁਤ ਜ਼ਿਆਦਾ ਹੈਗੀ ਹੈ, ਉਹ ਈਜ਼ੀਲੀ ਡਾਈਜੈਸਟ ਹੋ ਜਾਂਦੀ ਹੈ, ਉਹ ਇੱਕ ਕੰਪਲੀਟ ਪ੍ਰੋਟੀਨ ਦਾ ਸਰੋਤ ਹੈਗਾ। ਇੱਕ ਆਦਮੀ ਇੱਕ ਸਾਲ 'ਚ 9 ਕਿਲੋ fish ਖਾਂਦਾ ਹੈ। ਫਿਰ ਉਹਦੇ 'ਚ ਜਿਹੜੀ ਫੈਟ ਹੁੰਦੀ ਆ, ਉਹ ਉੱਚ ਕੁਆਲਿਟੀ ਦੀ ਹੁੰਦੀ ਹੈ, ਮਤਲਬ ਕਿ ਉਹ ਤੁਹਾਡੇ ਅੰਦਰ ਜਾ ਕੇ ਕੋਲੇਸਟ੍ਰੋਲ ਨੂੰ ਲੋ ਕਰਦੀ ਹੈ, ਤੁਹਾਡੇ ਹਾਰਟ ਲਈ ਅੱਛੀ ਹੈਗੀ ਹੈ, ਅੱਖਾਂ ਲਈ ਵੀ ਬਹੁਤ ਅੱਛੀ ਹੁੰਦੀ ਹੈ, ਤੁਹਾਡੇ ਨਰਵਸ ਸਿਸਟਮ ਲਈ ਵੀ ਬਹੁਤ ਅੱਛੀ ਹੈ, ਬ੍ਰੇਨ ਡਿਵੈਲਪਮੈਂਟ ਲਈ ਵੀ ਬਹੁਤ ਅੱਛੀ ਹੈ। ਜਿਹੜੀ ਸਾਡੀ ਪੰਜਾਬੀ ਪੋਪੂਲੇਸ਼ਨ ਹੈ, ਜਿਹੜੀ ਨਾਨ ਵੈਜੀਟੇਰੀਅਨ ਹੈਗੀ ਹੈ, ਹੈ ਨਾ, ਜਿਹੜਾ ਐਨੀਮਲ ਪ੍ਰੋਟੀਨ ਕੰਜ਼ਿਊਮ ਕਰਦੀ ਹੈ, ਉਹਦੇ ਵਿੱਚ ਅਸੀਂ fish ਕੰਜ਼ੰਪਸ਼ਨ ਨੂੰ ਪ੍ਰਮੋਟ ਕਰੀਏ। ਉਹਦਾ ਮੇਨ ਕਾਰਨ ਇਹ ਹੈਗਾ ਕਿ ਜੇ ਅਸੀਂ ਪੂਰੇ ਇੰਡੀਆ ਨੂੰ ਦੇਖੀਏ ਤੇ ਪੰਜਾਬ, ਹਰਿਆਣਾ ਤੇ ਰਾਜਸਥਾਨ ਉਹ ਸਟੇਟਸ ਨੇ ਜਿਹੜਾ ਸਭ ਤੋਂ ਲੋ fish ਕੰਜ਼ੰਪਸ਼ਨ ਹੁੰਦੀ ਹੈ ਜਿੱਥੇ। ਜੇ ਪਰ ਕੈਪੀਟਾ ਦੀ ਗੱਲ ਕਰਦੇ ਹਾਂ, ਪਰ ਕੈਪੀਟਾ ਦਾ ਮਤਲਬ ਹੁੰਦਾ ਕਿ ਸਾਲ 'ਚ ਇੱਕ ਆਦਮੀ ਕਿੰਨੀ fish ਖਾ ਲੈਂਦਾ, ਤੇ ਉਹ ਪੰਜਾਬ ਦੀ ਸਿਰਫ 400 ਤੋਂ 500 ਗ੍ਰਾਮ ਹੈ। ਤੇ ਜੇ ਅਸੀਂ ਇੰਡੀਆ ਦੀ ਗੱਲ ਕਰਦੇ ਹਾਂ ਤੇ ਐਵਰੇਜ ਜਿਹੜੀ ਆ ਉਹ 9 ਕਿਲੋ ਹੁੰਦੀ ਹੈ। ਇੱਕ ਆਦਮੀ ਇੱਕ ਸਾਲ 'ਚ 9 ਕਿਲੋ fish ਖਾਂਦਾ ਹੈ। ਬਟ ਜੇ ਆਪਾਂ ਵਰਲਡ ਦੀ ਐਵਰੇਜ ਦੇਖੀਏ ਤਾਂ ਉਹ 20 ਕਿਲੋ ਦੇ ਕਰੀਬ ਹੈਗੀ ਹੈ। ਸੋ ਅਸੀਂ ਕਿਉਂ, ਹੁਣ ਦੂਸਰਾ ਕੁਐਸਚਨ, ਅਸੀਂ ਕਿਉਂ ਚਾਹੁੰਦੇ ਹਾਂ ਕਿ ਲੋਕ fish ਖਾਣ, ਕਿ ਜਿਹੜੇ ਲੋਕ ਐਨੀਮਲ ਪ੍ਰੋਟੀਨ ਕੰਜ਼ਿਊਮ ਕਰਦੇ ਆ ਤੇ ਉਹ fish ਕਿਉਂ ਖਾਣ? ਕਿਉਂਕਿ fish ਦੇ ਵਿੱਚ ਜਿਹੜੇ ਆ ਕਿ ਗੁਣ ਬਹੁਤ ਜ਼ਿਆਦਾ ਹੁੰਦੇ ਆ। ਜਿਹੜੇ ਲੋਕ ਚਿਕਨ ਮਟਨ ਖਾਂਦੇ ਆ, ਉਹ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਨਾ ਖਾਣ, ਬਟ ਉਹ fish ਵੀ ਕੰਜ਼ਿਊਮ ਕਰਨ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ 1.85 ਲੱਖ ਟਨ ਸਾਲਾਨਾ ਮੱਛੀ ਜਿਹੜੀ ਉਹ ਪੈਦਾ ਹੋ ਰਹੀ ਹੈ ਔਰ ਕੰਜ਼ਿਊਮ ਵੀ ਹੋ ਰਹੀ ਹੈ। ਲੇਕਿਨ ਜਿਹੜੇ ਸਾਡੇ ਪੰਜਾਬੀ ਲੋਕ ਨੇ, ਉਹ ਜ਼ਿਆਦਾਤਰ ਕੰਡੇ ਵਾਲੀ ਮੱਛੀ ਖਾਣਾ ਪਸੰਦ ਨਹੀਂ ਕਰਦੇ। ਔਰ ਤਲਾਬਾਂ, ਹਾਂ, ਤੇ ਜਿਹੜਾ ਐਕੁਆਕਲਚਰ ਜਾਂ fish ਫਾਰਮਿੰਗ ਹੁੰਦਾ, ਉਹਦੇ 'ਚ ਜਿਹੜੀ ਅਸੀਂ ਆਮ ਤੌਰ ਤੇ ਮੱਛੀ ਪਾਲਦੇ ਹਾਂ, ਉਹ ਕਾਰਪ ਮੱਛੀਆਂ ਹੁੰਦੀਆਂ, ਉਹਦੇ 'ਚ ਕੰਡਾ ਹੁੰਦਾ ਹੈ। ਸੋ ਜਿਹੜੀਆਂ ਮੱਛੀਆਂ ਦਰਿਆਵਾਂ ਤੋਂ ਫੜੀਆਂ ਜਾਂਦੀਆਂ, ਉਹ ਸਾਡੇ ਪੰਜਾਬੀ ਲੋਕ ਜ਼ਿਆਦਾ ਖਾਣਾ ਪਸੰਦ ਕਰਦੇ ਆ। ਤਾਂ ਅਸੀਂ ਇੱਥੇ ਜਿਹੜਾ fish ਫੈਸਟੀਵਲ ਦੇ ਵਿੱਚ ਇਹ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਇੱਕ ਤਾਂ ਇਹ ਕਿ ਜਿਹੜੀ fish ਹੈਗੀ ਆ, ਉਹਦੀ ਨਿਊਟ੍ਰੀਟਿਵ ਵੈਲਿਊ ਬਹੁਤ ਜ਼ਿਆਦਾ ਹੈਗੀ ਹੈ, ਉਹ ਈਜ਼ੀਲੀ ਡਾਈਜੈਸਟ ਹੋ ਜਾਂਦੀ ਹੈ, ਉਹ ਇੱਕ ਕੰਪਲੀਟ ਪ੍ਰੋਟੀਨ ਦਾ ਸਰੋਤ ਹੈਗਾ। ਕੰਪਲੀਟ ਪ੍ਰੋਟੀਨ ਦਾ ਮਤਲਬ ਹੈ ਉਹਦੇ ਸਾਰੇ ਐਸੈਂਸ਼ੀਅਲ ਅਮਾਈਨੋ ਐਸਿਡ ਭਰਪੂਰ ਮਾਤਰਾ 'ਚ ਹੁੰਦੇ ਆ। ਫਿਰ ਉਹਦੇ 'ਚ ਜਿਹੜੀ ਫੈਟ ਹੁੰਦੀ ਆ, ਉਹ ਉੱਚ ਕੁਆਲਿਟੀ ਦੀ ਹੁੰਦੀ ਹੈ, ਮਤਲਬ ਕਿ ਉਹ ਤੁਹਾਡੇ ਅੰਦਰ ਜਾ ਕੇ ਕੋਲੇਸਟ੍ਰੋਲ ਨੂੰ ਲੋ ਕਰਦੀ ਹੈ, ਤੁਹਾਡੇ ਹਾਰਟ ਲਈ ਅੱਛੀ ਹੈਗੀ ਹੈ। ਫਿਰ ਉਹ 'ਚ ਮਿਨਰਲ, ਵਿਟਾਮਿਨ ਸਾਰੇ ਹੈਗੇ ਆ।
ਕਹਿੰਦੇ ਅੱਖਾਂ ਲਈ ਵੀ ਬਹੁਤ ਜ਼ਿਆਦਾ ਵਧੀਆ।
ਅੱਖਾਂ ਲਈ ਵੀ ਬਹੁਤ ਅੱਛੀ ਹੁੰਦੀ ਹੈ, ਤੁਹਾਡੇ ਨਰਵਸ ਸਿਸਟਮ ਲਈ ਵੀ ਬਹੁਤ ਅੱਛੀ ਹੈ, ਬ੍ਰੇਨ ਡਿਵੈਲਪਮੈਂਟ ਲਈ ਵੀ ਬਹੁਤ ਅੱਛੀ ਹੈ। ਸੋ ਅਸੀਂ ਇਸ ਕਰਕੇ ਇਹਨੂੰ ਪ੍ਰਮੋਟ ਕਰ ਰਹੇ ਹਾਂ। ਦੂਜੀ ਗੱਲ ਰਹੀ ਵੀ ਕੰਡੇ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਤਾਂ ਅਸੀਂ ਇੱਥੇ ਉਹ ਪ੍ਰੋਡਕਟਸ ਡਿਸਪਲੇ ਕਰ ਰਹੇ ਹਾਂ ਜਿਹਦੇ ਵਿੱਚ ਕੰਡੇ ਨੂੰ ਅਸੀਂ ਕੱਢ ਕੇ ਫਿਰ ਉਹਦੇ ਤੋਂ ਪ੍ਰੋਡਕਟਸ ਬਣਾ ਲੈਂਦੇ ਹਾਂ, ਤਾਂ ਕਿ ਤੁਸੀਂ ਉਹਨੂੰ ਸਿੱਧਾ ਕੁੱਕ ਕਰਕੇ ਖਾ ਸਕੋ, ਤਾਂ ਕਿ ਉਹ ਕੰਡੇ ਦੀ ਸਮੱਸਿਆ ਵੀ ਦੂਰ ਹੋ ਸਕੇ। ਜਿਹੜੇ ਸਾਡੇ ਲੋਕ ਕਹਿੰਦੇ ਵੀ ਅਸੀਂ ਮੱਛੀ ਲਿਆਵਾਂਗੇ, ਉਹ ਕੰਡੇ ਨਾਲ ਕਿਵੇਂ ਖਾਵਾਂਗੇ? ਫਿਰ ਇਸ ਸਮੱਸਿਆ ਨੂੰ ਦੂਰ ਕਰਨ ਲਈ ਅਸੀਂ ਇੱਕ ਹੋਰ ਚੀਜ਼ ਕਰ ਰਹੇ ਹਾਂ, ਉਹ ਇਹ ਹੈ ਕਿ ਅਸੀਂ ਇਹੋ ਜਿਹੀ ਮੱਛੀ ਪ੍ਰਮੋਟ ਕਰ ਰਹੇ ਹਾਂ ਜਿਹਦੇ 'ਚ ਕੰਡਾ ਘੱਟ ਹੋਵੇ, ਠੀਕ ਹੈ ਨਾ? ਸੋ ਅੱਜ ਦਾ ਤੁਸੀਂ ਇੱਥੇ ਦੇਖੋਗੇ, ਅਸੀਂ ਪੰਗਾਸ ਮੱਛੀ ਜਿਹੜੀ ਆ ਉਹ ਅਸੀਂ ਡਿਸਪਲੇ ਕੀਤੀ ਹੋਈ ਹੈ। ਸੋ ਇਸ ਕਰਕੇ ਕੀਤੀ ਗਈ ਹੈ, ਅਸੀਂ ਇਹਨੂੰ ਇਸ ਕਰਕੇ ਪ੍ਰਮੋਟ ਕਰ ਰਹੇ ਹਾਂ ਕਿ ਇਹਦੇ ਵਿੱਚ ਇੰਟਰਾਮਸਕੂਲਰ ਸਪਾਈਨ ਨਹੀਂ ਹੁੰਦਾ, ਤਾਂ ਕਿ ਸਾਡੇ ਪੰਜਾਬੀ ਲੋਕ ਵੀ ਇਹਨੂੰ ਖਾਣ। ਸੋ ਇਹੋ ਜਿਹੇ ਉਪਰਾਲੇ ਅਸੀਂ ਕਰ ਰਹੇ ਹਾਂ। ਇਹ ਫਿਰ ਤੀਸਰਾ ਇੱਕ ਹੋਰ ਚੀਜ਼ ਤੁਸੀਂ ਦੇਖੋਗੇ ਕਿ ਅਸੀਂ ਆਪਣੇ ਜਿਹੜੇ ਸਟੂਡੈਂਟਸ ਨੇ, ਯੂਥ ਹੈਗੇ ਆ ਜਾਂ ਕਿਸਾਨ ਵੀਰ ਨੇ, ਉਹਨਾਂ ਨੂੰ ਵੀ ਇਸ ਪਾਸੇ ਲੈ ਕੇ ਆ ਰਹੇ ਹਾਂ ਕਿ ਉਹ fish ਪ੍ਰੋਸੈਸਿੰਗ ਵੱਲ ਜਾਣ, ਡਿਫਰੈਂਟ ਪ੍ਰੋਡਕਟਸ ਜਿਹੜੇ ਹੈ ਪ੍ਰਿਪੇਅਰ ਕਰਨ, ਤਾਂ ਕਿ ਉਹ ਇਸ ਵਾਲੇ ਪਾਸੇ ਐਂਟਰਪ੍ਰੈਨਿਓਰਸ਼ਿਪ 'ਚ ਆ ਸਕਣ।
ਜੀ ਮੈਮ, ਜਿਵੇਂ ਆਪਾਂ ਕਹਿੰਦੇ ਹਾਂ ਨਾ ਡੌਗਸ ਦੀ ਬਹੁਤ ਬਰੀਡਸ ਹੁੰਦੀਆਂ ਨੇ, ਕੈਟਸ ਦੀ ਹੁੰਦੀ ਹੈ, ਮੈਮ ਇਸੇ ਤਰੀਕੇ ਨਾਲ fish ਦੀ ਵੀ ਬਹੁਤ ਬਰੀਡਸ ਹੁੰਦੀ ਨੇ। ਅੱਜ ਤੁਸੀਂ ਕਿੰਨੀ ਕੁ ਡਿਸਪਲੇ ਦੇ ਵਿੱਚ ਜਿਹੜੀ ਹੈ fish, ਜਿਹੜੀ ਕਿ ਕਿਹੜੀ ਕਿਹੜੀ ਬਰੀਡ ਜਿਹੜੀ ਹੈ ਡਿਸਪਲੇ ਕੀਤੀ ਹੈ ਤੇ ਕਿੰਨੇ ਕੁ ਟਾਈਪ ਦੀ ਜਿਹੜੀ fish ਹੈ ਜੋ ਕਿ ਬਿਨਾਂ ਕੰਡੇ ਦੀ ਹੁੰਦੀ ਹੈ?
ਇਹਦੇ 'ਚ ਹਜੇ ਅਸੀਂ ਪੰਜਾਬ ਦੇ ਵਿੱਚ ਜਿਹੜੀ ਪੈਦਾ ਕਰ ਰਹੇ ਹਾਂ ਮੱਛੀ, ਉਹਦੇ ਵਿੱਚ ਸਿਰਫ ਇੱਕ ਪੰਗਾਸ ਮੱਛੀ ਹੈ ਜਿਹਦੇ 'ਚ ਕੰਡਾ ਨਹੀਂ ਹੁੰਦਾ। ਉਸ ਤੋਂ ਇਲਾਵਾ ਸਿੰਗੀ ਮੱਛੀ ਹੈ ਔਰ ਦੇਸੀ ਮਗੂਰ ਹੈ ਜਿਹਦੇ ਵਿੱਚ ਅਸੀਂ ਕੰਡਾ ਨਹੀਂ ਪਾਇਆ ਜਾਂਦਾ ਹੈਗਾ। ਜਿਹੜੀ ਅਸੀਂ ਕਾਰਪ ਮੱਛੀਆਂ ਦੀ ਗੱਲ ਕਰ ਰਹੇ ਹਾਂ, ਉਹ 6 ਤਰ੍ਹਾਂ ਦੀਆਂ ਮੱਛੀਆਂ ਹੁੰਦੀਆਂ। ਕਤਲਾ ਹੈ, ਰੋਹੂ ਹੈ, ਮੁਰਾਖ ਹੈ, ਕਾਮਨ ਕਾਰਪ ਹੈ ਜਿਹਨੂੰ ਗੋਲਡਨ ਵੀ ਕਹਿੰਦੇ ਆ, ਤੇ ਗ੍ਰਾਸ ਕਾਰਪ ਹੈ ਤੇ ਸਿਲਵਰ ਕਾਰਪ ਹੈ। ਠੀਕ ਹੈ, ਉਹ ਅਸੀਂ ਇੱਥੇ ਡਿਸਪਲੇ ਕੀਤੀਆਂ ਹੋਈਆਂ। ਉਹਦੇ ਨਾਲ ਅਸੀਂ ਤੁਸੀਂ ਦੇਖੋਗੇ ਔਰਨਾਮੈਂਟਲ ਫਿਸ਼ਿਜ਼ ਹੈ, ਸਜਾਵਟੀ ਮੱਛੀਆਂ। ਇਹ ਮੱਛੀ ਸਿਰਫ ਖਾਣ ਦੇ ਕੰਮ ਨਹੀਂ ਆਉਂਦੀ। ਆਮ ਤੁਸੀਂ ਦੇਖੋਗੇ ਪਬਲਿਕ ਪਲੇਸਿਸ 'ਤੇ ਅਸੀਂ ਜਾਂਦੇ ਹਾਂ, ਏਅਰਪੋਰਟਸ ਤੇ ਜਾਂਦੇ ਹਾਂ, ਹੈ ਨਾ, ਹਸਪੀਟਲਸ 'ਚ ਜਾਂਦੇ ਹਾਂ, ਹੋਟਲਸ 'ਚ ਜਾਂਦੇ ਹਾਂ, ਤੇ ਤੁਹਾਨੂੰ ਇੱਕ fish ਐਕਵੇਰੀਅਮ ਮਿਲਣਗੇ, ਉਹ 'ਚ ਰੰਗ ਬਰੰਗੀਆਂ ਮੱਛੀਆਂ ਰੱਖੀਆਂ ਜਾਂਦੀਆਂ। ਸੋ ਪਿਛਲੇ ਕੁਝ ਸਾਲਾਂ ਤੋਂ ਲੋਕਾਂ ਦਾ ਇਹਦੇ ਵੱਲ ਵੀ ਰੁਝਾਨ ਵਧਿਆ। ਸੋ ਅਸੀਂ ਡਿਫਰੈਂਟ ਤਰ੍ਹਾਂ ਦੀ ਜਿਹੜੀ ਸਜਾਵਟੀ ਮੱਛੀਆਂ ਰੱਖੀਆਂ, ਇਹਦੇ 'ਚ ਛੋਟੀਆਂ ਲੈ ਕੇ ਵੱਡੀਆਂ, ਐਗ ਬੀਅਰਰ ਵੀ ਹੈਗੀਆਂ, ਲਾਈਵ ਬੀਅਰਰ ਵੀ ਹੈਗੀਆਂ। ਸੋ ਇਹ ਸਾਡਾ ਮੇਨ ਮਕਸਦ ਹੈਗਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਾਡਾ ਨੌਜਵਾਨ ਆ ਉਹਨੂੰ ਇਹ ਦੱਸੀਏ ਵੀ ਅਸੀਂ ਮੱਛੀ ਪਾਲਣ ਦੇ ਨਾਲ ਨਾਲ ਹੋਰ ਕਿਹੜੇ ਮੱਛੀ ਪਾਲਣ ਨਾਲ ਜੁੜੇ ਕਿੱਤੇ ਆ ਜਿਹਦੇ 'ਚ ਅਸੀਂ ਹੋਰ ਅੱਗੇ ਆ ਸਕਦੇ ਹਾਂ, ਜਿਵੇਂ ਸਜਾਵਟੀ ਮੱਛੀ ਪਾਲਣ ਹੋ ਗਿਆ ਜਾਂ ਉਹਦੇ ਤੋਂ ਪ੍ਰੋਡਕਟਸ ਬਣਾਉਣੇ ਹੋ ਗਏ। ਇਹ ਸਾਰਾ ਸਾਡਾ ਅੱਜ ਦਾ ਮੇਨ ਆਬਜੈਕਟਿਵ ਹੈਗਾ।
ਜੀ ਮੈਮ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਆ ਰਿਹਾ, ਕਿਉਂਕਿ ਇੱਥੇ ਡੀਸੀ ਸਾਹਿਬ ਵੀ ਪਹੁੰਚੇ ਸੀਗੇ, ਕਿਸ ਤਰੀਕੇ ਦਾ ਜਿਹੜਾ ਇੱਕ ਪੰਜਾਬ ਵੱਲੋਂ, ਲੁਧਿਆਣੇ ਵੱਲੋਂ ਇੱਕ ਹੁੰਗਾਰਾ ਜਿਹੜਾ ਮਿਲ ਰਿਹਾ?
ਉਹ ਤੁਸੀਂ ਦੇਖ ਸਕਦੇ ਹੋ ਕਿ ਇੰਨੇ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਸਪੈਕਟੇਟਰ ਜਿਹੜੇ ਇੱਥੇ ਵਿਜ਼ਟਰਸ ਆਏ ਨੇ ਅੱਜ, ਤੋਂ ਡੀਸੀ ਸਾਹਿਬ ਵੀ ਸਾਡੇ ਕੋਲ ਉਚੇਚਾ ਉਪਰਾਲਾ ਕਰਕੇ ਆਏ ਸੀ। ਉਹ ਸਾਡੇ ਜਿਹੜੇ ਸਟੂਡੈਂਟਸ ਨੇ ਜਿਹੜੇ ਪ੍ਰੋਡਕਟ ਪ੍ਰਿਪਰੇਸ਼ਨ ਦੇ ਵਿੱਚ ਅੱਗੇ ਆ ਰਹੇ ਨੇ, ਉਹਨਾਂ ਦਾ ਉਹ ਕਾਰਗੁਜ਼ਾਰੀ ਦੇਖਣ ਲਈ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਉਹ ਅੱਜ ਇਸ ਮੇਲੇ 'ਚ ਆਏ ਸੀ। ਤੇ ਆਮ ਜਨਤਾ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀ ਗਿਣਤੀ 'ਚ ਇੱਥੇ ਆ ਰਹੀ ਹੈ। ਉਹਨਾਂ ਦਾ ਇੰਟਰਸਟ ਹੈਗਾ ਇਸ ਫੀਲਡ ਦੇ ਵਿੱਚ ਔਰ ਅਸੀਂ ਸੋਚਦੇ ਹਾਂ ਕਿ ਜਿਵੇਂ ਅਸੀਂ ਜੇ ਇਹੋ ਜਿਹੇ ਮੇਲੇ ਲਗਾਤਾਰ ਲਗਾਉਂਦੇ ਰਵਾਂਗੇ ਤੇ ਅਸੀਂ ਆਪਣੇ ਮਕਸਦ ਵਿੱਚ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ।